ਫੇਰ ਘਣਗਸਾਂ ਪਿੰਡ ਦੇ ਭਾਈ ਨਰੈਣ ਸਿੰਘ ਜੀ ਆਏ। ਪਹਿਲਾਂ ਤਾਂ ਟਾਈਮ ਸਿਰ ਆਉਣਾ, ਲੰਗਰ ਦੀ ਸੇਵਾ ਕਰਨੀ। ਸੰਤ ਮਹਾਰਾਜ ਦੇ ਮੂਹਰਲੇ ਸੇਵਕਾਂ ਦੇ ਵਿੱਚੋਂ, ਆਗਿਆਕਾਰੀ ਸੇਵਕਾਂ ਦੇ ਵਿੱਚੋਂ ਭਾਈ ਨਰੈਣ ਸਿੰਘ ਜੀ ਫਿਰ ਹੌਲੀ ਹੌਲੀ ਪੱਕੇ ਤੌਰ ਤੇ ਸੰਤ ਮਹਾਰਾਜ ਦੇ ਚਰਨਾਂ ਵਿੱਚ ਰਹੇ। ਆਪਾਂ ਵਿਚਾਰ ਕਰ ਰਹੇ ਹਾਂ ਵੀ ਸੰਤਾਂ ਦਾ ਜਿਹੜਾ ਜੀਵਨ ਹੈ ਨਾ, ਉਹੀ ਪਰਉਪਕਾਰ ਹੈ ਸਾਰਾ ਹੀ। ਇਸ ਗੱਲ ਨੂੰ ਮੱਦੇ ਨਜ਼ਰ ਰੱਖਣਾ ਹੈ ਆਪਾਂ ਵੀ ਪਰਉਪਕਾਰ ਕਿਵੇਂ ਆ ਉਹਨਾਂ ਦਾ ਜੀਵਨ। ਜਦੋਂ ਬਾਬਾ ਨਰੈਣ ਸਿੰਘ ਜੀ ਆਏ, ਪੱਕੇ ਤੌਰ ਤੇ ਰਹਿਣ ਲੱਗ ਪਏ, ਸੰਤ ਮਹਾਰਾਜ ਨੇ ਸ਼੍ਰੀਮਾਨ ਜੀ ਬਣਾਤਾ, ਲੰਗਰ ਦੇ ਮੋਢੀ ਮੁਖੀ ਬਣਾਤਾ ਉਹਨਾਂ ਨੂੰ। ਤੇ ਜਦੋਂ ਬਾਬਾ ਨਰੈਣ ਸਿੰਘ ਜੀ ਸ਼੍ਰੀਮਾਨ ਬਣ ਕੇ ਸੇਵਾ ਕਰਨ ਲੱਗ ਪਏ, ਹੋਰ ਤਾਂ ਸੇਵਾਦਾਰ ਟਾਈਮ ਟਾਈਮ ਸਿਰ ਉਹਨਾਂ ਨੇ ਆਉਣਾ, ਸੇਵਾ ਕਰਨੀ, ਆਪਣਾ ਆਰਾਮ ਵੀ ਕਰ ਲੈਣਾ, ਪਰ ਹੁਣ ਜਿਹਦੀ ਜ਼ਿੰਮੇਵਾਰੀ ਬਣ ਜੇ, ਜ਼ਿੰਮੇਵਾਰੀ ਨਿਭਾਉਣੀ ਬਹੁਤ ਔਖੀ ਹੁੰਦੀ ਹੈ, ਚਾਹੇ ਕਿਸੇ ਗੱਲ ਦੀ ਵੀ ਹੋਵੇ। ਜ਼ਿੰਮੇਵਾਰੀ ਇੱਕ ਇਹੋ ਜਿਹਾ ਲਫ਼ਜ਼ ਹੈ ਜਿਹੜਾ ਹਰ ਬੰਦੇ ਦੇ ਸਿਰ ਤੇ ਸ਼ੋਭਦਾ ਵੀ ਨਹੀਂ ਹੁੰਦਾ ਤੇ ਹਰ ਬੰਦਾ ਨਿਭਾ ਵੀ ਨਹੀਂ ਸਕਦਾ। ਤੇ ਇਹ ਜ਼ਿੰਮੇਵਾਰੀ ਦਿੱਤੀ ਵੀ ਉਹਨੂੰ ਜਾਂਦੀ ਹੈ ਜਿਹੜਾ ਨਿਭਾਵੇ ਇਮਾਨਦਾਰੀ ਨਾਲ। ਬਾਬਾ ਨਰੈਣ ਸਿੰਘ ਜੀ ਨੂੰ ਜ਼ਿੰਮੇਵਾਰੀ ਦੇਤੀ। ਆਰਾਮ ਕਰਨ ਦਾ ਸਮਾਂ ਤਾਂ ਘੱਟ ਹੀ ਲੱਗਦਾ ਸੀ, ਲੰਗਰ ਦੇ ਵਿੱਚ ਹੀ ਪਰਚੇ ਰਹਿਣਾ। ਤੇ ਕੀ ਹੋਇਆ ਸਾਧ ਸੰਗਤ ਜੀ, ਉੱਨੀ ਸੌ ਅਠਾਈ ਮਾਰਚ ਮਹੀਨੇ ਦੇ ਵਿੱਚ ਨਾ ਇੱਕ ਸਾਧੂ ਆਇਆ ਤੇ ਉਹਨੇ ਬਚਨ ਕੀਤੇ, ਰੋਟੀ ਅੱਜ ਦੀ ਹੋਵੇ, ਰੋਟੀ ਕੱਲ੍ਹ ਦੀ ਹੋਵੇ, ਰੋਟੀ ਪਰਸੋਂ ਦੀ ਹੋਵੇ, ਸਬਜ਼ੀ ਅੱਜ ਦੀ ਹੋਵੇ, ਕੱਲ੍ਹ ਦੀ ਹੋਵੇ, ਪਰਸੋਂ ਦੀ ਹੋਵੇ, ਚਾਹ ਅੱਜ ਦੀ ਹੋਵੇ, ਕੱਲ੍ਹ ਦੀ ਹੋਵੇ, ਪਰਸੋਂ ਦੀ ਹੋਵੇ। ਹੱਥ ਦੇ ਵਿੱਚ ਜੰਗ ਨਾਲ ਖਾਧੀ ਹੋਈ ਜਰ ਲੱਗੀ ਹੋਈ ਬਾਲਟੀ ਹੋਣੀ, ਤੁਰੇ ਹੀ ਜਾਣਾ, ਤੁਰੇ ਜਾਂਦੇ ਹੋਕਾ ਦੇਣਾ, ਰੋਟੀ ਅੱਜ ਦੀ ਹੋਵੇ, ਚਾਹ ਅੱਜ ਦੀ ਹੋਵੇ, ਸਬਜ਼ੀ ਚਾਹੇ ਕੱਲ੍ਹ ਦੀ ਹੋਵੇ, ਜੇ ਕਿਸੇ ਨੇ ਪਾ ਦੇਣੀ ਤਾਂ ਲੈ ਲੈਣੀ, ਨਹੀਂ ਜਿੱਥੇ ਪਸ਼ੂਆਂ ਵਾਸਤੇ ਜੂਠ ਵਾਲਾ ਭਾਂਡਾ ਰੱਖਿਆ ਹੁੰਦਾ ਸੀ ਉਹਦੇ ਵਿੱਚੋਂ ਗਿੱਲੇ ਸੁੱਕੇ ਟੁੱਕੜ ਚੱਕ ਕੇ ਆਪਣੀ ਬਾਲਟੀ 'ਚ ਪਾਉਣੇ ਤੇ ਤੁਰ ਜਾਣਾ। ਬਾਬਾ ਨਰੈਣ ਸਿੰਘ ਜੀ ਸ਼੍ਰੀਮਾਨ ਜੀ ਪਹਿਲੇ ਦਿਨ ਤਾਂ ਦੇਖਦੇ ਹੀ ਰਹਿ ਗਏ ਵੀ ਗੱਲ ਕੀ ਹੈ, ਨਾ ਤਾਂ ਖੜੇ ਨੇ ਨਾ ਕਿਸੇ ਦੀ ਗੱਲ ਸੁਣੀ ਹੈ, ਬਸ ਕਹਿੰਦੇ ਹੀ ਚਲੇ ਗਏ, ਰੋਟੀ ਅੱਜ ਦੀ ਹੋਵੇ, ਕੱਲ੍ਹ ਦੀ ਹੋਵੇ, ਪਰਸੋਂ ਦੀ ਹੋਵੇ।
ਫੇਰ ਸਾਧ ਸੰਗਤ ਜੀ ਪੰਜ ਸੱਤ ਦਿਨਾਂ ਬਾਅਦ ਫੇਰ ਆ ਗਏ, ਫੇਰ ਉਹੀ ਹੋਕਾ, ਦਾਲ ਸਬਜ਼ੀ ਭਾਜੀ ਭਾਈ ਅੱਜ ਦੀ ਹੋਵੇ ਕੱਲ੍ਹ ਦੀ ਹੋਵੇ, ਰੋਟੀ ਚਾਹ ਹੋਵੇ, ਇੱਕ ਕਦਮ ਵੀ ਖੜੇ ਨਹੀਂ, ਸਿੱਧੇ ਜਾ ਕੇ ਉਹ ਡੰਗਰਾਂ ਵਾਲੇ ਉਹ ਜਿੱਥੇ ਜੂਠ ਵਾਲਾ ਭਾਂਡਾ ਪਿਆ ਹੁੰਦਾ ਸੀ ਉਹਦੇ ਕੋਲ ਚਲੇ ਜਾਣਾ, ਫੇਰ ਟੁੱਕੜ ਚੱਕਣੇ, ਫੇਰ ਮੁੜ ਜਾਣਾ। ਜਦੋਂ ਦੋ ਵਾਰੀ ਮੁੜ ਗਏ, ਬਾਬਾ ਨਰੈਣ ਸਿੰਘ ਜੀ ਸ਼੍ਰੀਮਾਨ ਜੀ ਵੱਡੇ ਸੰਤਾਂ ਕੋਲ ਚਲੇ ਗਏ। ਕਹਿਣ ਲੱਗੇ, ਮਹਾਰਾਜ ਜੀ ਇੱਕ ਬੜੀ ਅਚਰਜ ਖੇਲ ਹੈ ਬਈ ਇੱਕ ਮਹਾਤਮਾ ਆ ਰਹੇ ਨੇ ਤੇ ਉਹ ਬਚਨ ਇਸ ਤਰ੍ਹਾਂ ਕਰਦੇ ਨੇ ਬਈ ਰੋਟੀ ਅੱਜ ਦੀ ਹੋਵੇ, ਚਾਹ ਕੱਲ੍ਹ ਦੀ ਹੋਵੇ, ਪਰ ਖੜਦੇ ਨਹੀਂ। ਜੇ ਤਾਂ ਕੁਛ ਹੱਥ ਵਿੱਚ ਹੋਵੇ ਫੇਰ ਤਾਂ ਬਾਲਟੀ ਅੱਗੇ ਕਰ ਦਿੰਦੇ ਆ, ਨਹੀਂ ਤੁਰੇ ਹੀ ਜਾਂਦੇ, ਲੰਘ ਜਾਂਦੇ ਆ ਕਹਿੰਦੇ ਕਹਿੰਦੇ। ਸੰਤ ਮਹਾਰਾਜ ਨੇ ਪਤਾ ਕੀ ਬਚਨ ਕੀਤਾ? ਕਹਿਣ ਲੱਗੇ, ਨਰਿਆਣ ਸਿਆਂ ਸ਼੍ਰੀਮਾਨ ਜੀ, ਇਹ ਲੰਗਰ ਪਤਾ ਕਿਹਦਾ ਹੈ? ਇਹ ਲੰਗਰ ਉਹਨਾਂ ਦਾ ਹੈ ਸੰਤ ਬਾਬਾ ਕਰਮ ਸਿੰਘ ਜੀ ਮਹਾਰਾਜ ਹੋਤੀ ਮਰਦਾਨ ਵਾਲਿਆਂ ਦਾ, ਜਿਨ੍ਹਾਂ ਦੇ ਲੰਗਰ ਵਿੱਚ ਪੈਂਤੀ ਪੈਂਤੀ ਮਣ ਤਾਂ ਕੱਲਾ ਲੂਣ ਪੈਂਦਾ ਰਿਹਾ। ਜਿਹਦੇ ਲੰਗਰ 'ਚ ਪੈਂਤੀ ਮਣ ਕੱਲਾ ਨੂਣ ਵਰਤਿਆ ਜਾਂਦਾ ਹੋਵੇ, ਉੱਥੇ ਦਾਲਾਂ ਸਬਜ਼ੀਆਂ ਭਾਜੀਆਂ ਕਿੰਨੀਆਂ ਬਣਦੀਆਂ ਹੋਣਗੀਆਂ? ਨੂਣ ਦੀ ਮਾਤਰਾ ਤਾਂ ਥੋੜੀ ਹੁੰਦੀ ਹੈ ਨਾ ਦਾਲ ਸਬਜ਼ੀ 'ਚ, ਤੇ ਪੈਂਤੀ ਮਣ ਤਾਂ ਕੱਲਾ ਨੂਣ ਹੋਵੇ, ਫਿਰ ਭਾਜੀ ਕਿੰਨੀ ਹੋਊ? ਸੰਤ ਮਹਾਰਾਜ ਕਹਿੰਦੇ, ਸ਼੍ਰੀਮਾਨ ਜੀ ਇਹ ਲੰਗਰ ਉਹਨਾਂ ਦਾ ਲੰਗਰ ਹੈ, ਇਹਦੇ ਤੇ ਬਖਸ਼ਿਸ਼ ਹੈ ਧੰਨ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਦੀ, ਤੇ ਇਹ ਸ਼ੁਰੂ ਕਰਿਆ ਸੀ ਵੀਹ ਰੁਪਈਏ ਨਾਲ। ਤੇ ਇਹ ਗੱਲ ਤਾਂ ਫਿਰ ਠੀਕ ਨਹੀਂ ਵੀ ਕੋਈ ਸਾਧੂ ਦੋ ਵਾਰੀ ਮੁੜ ਜੇ ਬਿਨਾਂ ਲੰਗਰ ਤੋਂ, ਇਹ ਤਾਂ ਗੱਲ ਠੀਕ ਨਹੀਂ। ਤੇ ਸ਼੍ਰੀਮਾਨ ਜੀ ਹੁਣ ਕੀ ਕਹਿੰਦੇ ਬਾਬਾ ਨਰੈਣ ਸਿੰਘ ਜੀ? ਚੁੱਪ ਕਰ ਜਾਣਾ। ਸੰਤ ਮਹਾਰਾਜ ਨੇ ਬਚਨ ਕੀਤਾ, ਕਹਿੰਦੇ ਬਾਈ ਇੱਕ ਵਿਦਵਾਨ ਹੈ ਤੁਲਸੀਦਾਸ, ਤੇ ਉਹਨਾਂ ਦਾ ਇੱਕ ਬੜਾ ਗੋਹਜ ਬਚਨ ਹੈ, ਬੜਾ ਗੂੜਾ। ਤੁਲਸੀ ਇਸ ਸੰਸਾਰ ਮੈਂ ਸਭ ਕੋ ਮਿਲੀਏ ਧਾਏ। ਕਹਿੰਦੇ ਆ ਸੰਸਾਰ ਵਿੱਚ ਨਾ ਕਈ ਲੋਕ ਤਾਂ ਇਹੋ ਜਿਹੇ ਹੁੰਦੇ ਆ ਵੀ ਜਿਹੜੇ ਦੂਰੋਂ ਦੇਖ ਕੇ ਰਸਤਾ ਬਦਲ ਲੈਂਦੇ ਆ ਵੀ ਜੇ ਉਹਨੂੰ ਮਿਲਣਾ ਪੈ ਗਿਆ ਨਾ ਪਤਾ ਨਹੀਂ ਕੀ ਮੇਰੇ ਮੂਹਰੇ ਹੱਥ ਅੱਡੂ, ਕਿਤੇ ਚਾਹ ਨਾ ਪਿਆਉਣੀ ਪੈ ਜੇ ਬੰਦੇ ਨੂੰ।
ਦੂਰੋਂ ਹੀ ਦੇਖ ਕੇ ਪਾਸਾ ਵੱਟ ਲੈਂਦੇ ਕਈ ਤਾਂ ਵੀ ਹੁਣ ਉਹ ਆ ਆ ਤੁਰਿਆ ਆ ਰਿਹਾ, ਇਹਨੂੰ ਮਿਲਣਾ ਨਹੀਂ। ਪਰ ਤੁਲਸੀਦਾਸ ਕੀ ਕਹਿੰਦੇ ਨੇ? ਤੁਲਸੀ ਇਸ ਸੰਸਾਰ ਮੇ ਸਭ ਕੋ ਮਿਲੀਐ ਧਾਏ। ਧਾਏ ਹੁੰਦਾ ਭੱਜ ਕੇ। ਕਹਿੰਦੇ ਵੀ ਅਸੂਲ ਤਾਂ ਇਹ ਹੈ ਬਈ ਆਹ ਸੰਸਾਰ ਵਿੱਚ ਜੇ ਤੁਹਾਨੂੰ ਕੋਈ ਮਿਲੇ, ਉਹਨੂੰ ਭੱਜ ਕੇ ਮਿਲੋ, ਉਹਦਾ ਸਤਿਕਾਰ ਕਰੋ। ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਵਿੱਚ ਵੀ ਤਾਂ ਬਚਨ ਇਹੀ ਹੈ ਨਾ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ ਗਾਵੋ ਸੱਚੀ ਬਾਣੀ, ਜੋ ਦੀਸੈ ਗੁਰ ਸਿੱਖੜਾ ਤਿਸ ਨਿਵ ਨਿਵ ਲਾਗੋਂ ਪਾਏ ਜੀਓ। ਜਿਹੜਾ ਵੀ ਗੁਰਸਿੱਖ ਦਿਸ ਪਏ ਤਾਂ ਮੈਂ ਉਹਦੇ ਨਿਵ ਨਿਵ ਪੈਰੀਂ ਪਵਾਂ, ਭਾਵੇਂ ਉਹਨੂੰ ਜਾਣਦਾ ਹੋਵਾਂ ਭਾਵੇਂ ਨਾ ਜਾਣਦਾ ਹੋਵਾਂ, ਪਰ ਜੇ ਮੈਨੂੰ ਦਿਸ ਗਿਆ ਨਾ ਵੀ ਗੁਰਸਿੱਖ ਆਉਂਦਾ ਤੁਰਿਆ, ਮੈਂ ਨਿਵ ਨਿਵ ਪੈਰੀਂ ਲੱਗਾ ਉਹਦੇ। ਅਸੂਲ ਤਾਂ ਇਹ ਹੈ। ਸੰਤ ਮਹਾਰਾਜ ਫਿਰ ਬਾਬਾ ਸ਼੍ਰੀਮਾਨ ਜੀ ਨੂੰ ਕਹਿਣ ਲੱਗੇ, ਸ਼੍ਰੀਮਾਨ ਜੀ ਧਾ ਕੇ ਮਿਲਣਾ ਚਾਹੀਦਾ ਹੈ। ਸ਼੍ਰੀਮਾਨ ਮਾਂ ਹੁੰਦੀ ਹੈ ਮਾਂ, ਤੇ ਜਿਹੜੀ ਮਾਂ ਹੋਵੇ ਉਹ ਕਿਸੇ ਦਾ ਭੁੱਖਾ ਢਿੱਡ ਨਹੀਂ ਦੇਖ ਸਕਦੀ। ਆਪ ਤਾਂ ਭੁੱਖੀ ਰਹਿ ਲੂਗੀ ਪਰ ਕਿਸੇ ਨੂੰ ਭੁੱਖੇ ਢਿੱਡ ਨਹੀਂ ਰਹਿਣ ਦਿੰਦੀ। ਸ਼੍ਰੀਮਾਨ ਜੀ ਤੁਲਸੀ ਇਸ ਸੰਸਾਰ ਮੈਂ ਸਭ ਕੋ ਮਿਲੀਏ ਧਾਏ, ਨਾ ਜਾਣੇ ਕਿਸ ਰੂਪ ਮੈਂ ਨਾਰਾਇਣ ਮਿਲ ਹੈ ਆਏ। ਕਹਿੰਦੇ ਕੀ ਪਤਾ ਕਿਹੜੇ ਰੂਪ ਦੇ ਵਿੱਚ ਕਦੋਂ ਹਰੀ ਆ ਕੇ ਮਿਲ ਜੇ, ਕੁਛ ਪਤਾ ਹੁੰਦਾ? ਜਿਵੇਂ ਮਾਤਾ ਮਹਿਤਾਬ ਕੌਰ ਜੀ ਨੂੰ ਨਿਰਮਾਣੇ ਪਿੰਡ ਜਦੋਂ ਸਾਧੂ ਮਹਾਤਮਾ ਆਏ ਸੀ ਨਾ, ਧੰਨ ਸੰਤ ਮਹਾਰਾਜ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੇ ਨਾਨੀ ਜੀ ਮਾਤਾ ਮਹਿਤਾਬ ਕੌਰ ਜੀ, ਉਹਨਾਂ ਨੇ ਹਾਕ ਮਾਰੀ, ਰਤਨੀਏ ਆਪਣੇ ਬਾਬੇ ਆਏ ਨੇ ਗੇਟਾਂ ਤੇ, ਦਰਵਾਜ਼ੇ ਤੇ, ਉਹਨਾਂ ਨੂੰ ਖੈਰ ਪਾ ਦੇ। ਜਦੋਂ ਮਾਤਾ ਰਤਨ ਕੌਰ ਜੀ ਥਾਲ ਵਿੱਚ ਆਟਾ ਪ੍ਰਸ਼ਾਦੇ ਲੈ ਕੇ ਪਹੁੰਚੇ ਨਾ, ਤਾਂ ਉਹ ਸਾਧੂ ਨੇ ਮਾਤਾ ਰਤਨ ਕੌਰ ਜੀ ਨੂੰ ਦੇਖਣ ਸਾਰ ਹੀ ਲੰਮੇ ਪੈ ਕੇ ਮੱਥਾ ਟੇਕਿਆ। ਅਜੇ ਵਿਆਹ ਨਹੀਂ ਸੀ ਹੋਇਆ, ਮਾਤਾ ਰਤਨ ਕੌਰ ਜੀ ਦੀ ਸ਼ਾਦੀ ਨਹੀਂ ਸੀ ਹੋਈ, ਆਪਣੇ ਪੇਕੇ ਪਿੰਡ ਹੀ ਸੀ ਮਾਤਾ ਰਤਨ ਕੌਰ ਜੀ। ਤੇ ਫੇਰ ਮਾਤਾ ਮਹਿਤਾਬ ਕੌਰ ਨੇ ਪੁੱਛਿਆ ਵੀ ਮਹਾਂਪੁਰਖੋ, ਫਰਜ਼ ਤਾਂ ਸਾਡਾ ਬਣਦਾ ਤੁਹਾਨੂੰ ਮੱਥੇ ਟੇਕੀਏ, ਤੁਸੀਂ ਮੇਰੀ ਲੜਕੀ ਨੂੰ ਮੱਥਾ ਟੇਕਦੇ ਹੋ, ਗੱਲ ਕੁਝ ਸਮਝ ਨਹੀਂ ਪਈ। ਤਾਂ ਉਹ ਮਹਾਂਪੁਰਖ ਕਹਿਣ ਲੱਗੇ, ਮਾਤਾ ਜੀ ਇਹ ਉਹ ਲੜਕੀ ਹੈ, ਇਹਦਾ ਮੱਥਾ ਦੇਖ ਕੇ ਮੈਨੂੰ ਪਤਾ ਲੱਗਿਆ ਇਹਨੇ ਉਸ ਰੂਹ ਨੂੰ ਜਨਮ ਦੇਣਾ, ਇਹਨੇ ਉਹਦੀ ਮਾਤਾ ਬਣਨਾ ਜਿਹਨੂੰ ਸੰਸਾਰ ਖੜ ਖੜ ਕੇ ਉਡੀਕਿਆ ਕਰੂ ਵੀ ਅੱਜ ਇੱਧਰ ਨੂੰ ਰਾੜੇ ਵਾਲੇ ਸੰਤਾਂ ਨੇ ਆਉਣਾ।
ਜਿਹਦੀ ਖੜ ਖੜ ਕੇ ਉਡੀਕ ਹੋਇਆ ਕਰੂ, ਜੀ ਤੋਂ ਵੱਡੇ ਵੱਡੇ ਆਪਣੇ ਆਪ ਨੂੰ ਦੁਨੀਆਦਾਰ ਕਹਾਉਣ ਵਾਲੇ ਲੋਕ ਟਾਈਮ ਮੰਗਿਆ ਕਰਨਗੇ ਵੀ ਸਾਨੂੰ ਪੰਜ ਮਿੰਟ ਦਵਾ ਦਿਓ ਸੰਤਾਂ ਦੇ। ਕਹਿੰਦੇ ਇਹਦੀ ਕੁੱਖੋਂ ਉਹਨੇ ਜਨਮ ਲੈਣਾ, ਮੈਂ ਤਾਂ ਮੱਥਾ ਟੇਕਿਆ ਇਹਨੂੰ ਬਈ ਇਹ ਇਸ ਨੇ ਉਹਦੀ ਮਾਤਾ ਬਣਨਾ ਜਿਹਨੇ ਸਾਰਾ ਸੰਸਾਰ ਤਾਰ ਦੇਣਾ, ਕਿਸੇ ਇੱਕ ਅੱਧੇ ਨੂੰ ਨਹੀਂ ਜਾਂ ਸੈਂਕੜੇ ਹਜ਼ਾਰਾਂ ਨੂੰ ਨਹੀਂ, ਸਾਰੇ ਸੰਸਾਰ ਵਿੱਚ ਇਹਨਾਂ ਦਾ ਨਾਮ ਚੱਲਣਾ। ਜਾ ਕੇ ਪੁੱਛ ਲਓ ਕਿਤੇ ਵੀ ਰਾੜੇ ਸਾਹਿਬ ਨਾਮ ਲੈ ਦਿਓ, ਧੰਨ ਸੰਤ ਮਹਾਰਾਜ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦਾ ਫੋਟੋ ਸਰੂਪ ਸਾਹਮਣੇ ਆ ਜਾਂਦੀ ਜੋ ਰਾੜਾ ਸਾਹਿਬ ਕਹਿੰਦੇ ਆ। ਇਸੇ ਕਰਕੇ ਤਾਂ ਫਿਰ ਸਾਧ ਸੰਗਤ ਜੀ ਬਾਣੀ ਕਹਿੰਦੀ ਆ ਨਾ, ਜਿਵੇਂ ਉਹ ਮਹਾਂਪੁਰਖਾਂ ਨੇ ਕਿਹਾ, ਤਿੰਨ ਧੰਨ ਜਣੇਂਦੀ ਮਾਓ ਆਏ ਸਫਲ ਸੇ। ਮਹਾਰਾਜ ਦੀ ਬਾਣੀ ਉਹ ਕਹਿੰਦੀ ਹੈ, ਸੰਤਾਂ ਦੀ ਮਾਤਾ ਨੂੰ ਧੰਨ ਧੰਨ ਹੈ ਬਾਣੀ ਕਹਿੰਦੀ, ਸੰਤਾਂ ਦੀ ਮਾਤਾ ਨੂੰ ਧੰਨ ਧੰਨ ਹੈ ਬਾਣੀ ਕਹਿੰਦੀ।
ਸੰਤਾਂ ਦੀ ਮਾਤਾ ਨੂੰ ਧੰਨ ਧੰਨ ਹੈ ਬਾਣੀ ਕਹਿੰਦੀ, ਸੰਤਾਂ ਦੀ ਮਾਤਾ ਨੂੰ ਧੰਨ ਧੰਨ ਹੈ ਬਾਣੀ ਕਹਿੰਦੀ।
ਸੰਤਾਂ ਦੀ ਮਾਤਾ ਨੂੰ ਧੰਨ ਧੰਨ ਹੈ ਬਾਣੀ, ਸੰਤਾਂ ਦੀ ਮਾਤਾ ਨੂੰ ਧੰਨ ਧੰਨ ਹੈ ਬਾਣੀ ਕਹਿੰਦੀ।
ਸੰਤਾਂ ਦੀ ਮਾਤਾ ਨੂੰ ਧੰਨ ਧੰਨ ਹੈ ਬਾਣੀ ਕਹਿੰਦੀ, ਸੰਤਾਂ ਦੀ ਮਾਤਾ ਨੂੰ ਧੰਨ ਧੰਨ ਹੈ ਬਾਣੀ ਕਹਿੰਦੀ।
ਧੰਨ ਧੰਨ ਹੈ ਬਾਣੀ ਕਹਿੰਦੀ, ਧੰਨ ਧੰਨ ਹੈ ਬਾਣੀ ਕਹਿੰਦੀ, ਧੰਨ ਧੰਨ ਹੈ ਬਾਣੀ ਕਹਿੰਦੀ, ਧੰਨ ਧੰਨ ਹੈ ਬਾਣੀ ਕਹਿੰਦੀ।
ਧੰਨ ਹੈ ਬਾਣੀ ਕਹਿੰਦੀ, ਧੰਨ ਧੰਨ ਹੈ ਬਾਣੀ ਕਹਿੰਦੀ, ਧੰਨ ਧੰਨ ਹੈ ਬਾਣੀ ਕਹਿੰਦੀ,
ਧੰਨ ਧੰਨ ਹੈ ਬਾਣੀ ਕਹਿੰਦੀ, ਧੰਨ ਧੰਨ ਹੈ ਬਾਣੀ ਕਹਿੰਦੀ।
ਧੰਨ ਧੰਨ ਹੈ ਬਾਣੀ ਕਹਿੰਦੀ, ਧੰਨ ਧੰਨ ਹੈ ਬਾਣੀ ਕਹਿੰਦੀ,
ਧੰਨ ਧੰਨ ਹੈ ਬਾਣੀ ਕਹਿੰਦੀ, ਧੰਨ ਧੰਨ ਹੈ ਬਾਣੀ ਕਹਿੰਦੀ,
ਧੰਨ ਹੈ ਬਾਣੀ ਕਹਿੰਦੀ, ਧੰਨ ਹੈ ਬਾਣੀ ਕਹਿੰਦੀ,
ਧੰਨ ਧੰਨ ਹੈ ਬਾਣੀ ਕਹਿੰਦੀ, ਧੰਨ ਧੰਨ ਹੈ ਬਾਣੀ ਕਹਿੰਦੀ,
ਧੰਨ ਹੈ ਬਾਣੀ ਕਹਿੰਦੀ, ਧੰਨ ਹੈ ਬਾਣੀ ਕਹਿੰਦੀ,
ਧੰਨ ਧੰਨ ਹੈ ਬਾਣੀ ਕਹਿੰਦੀ, ਧੰਨ ਧੰਨ ਹੈ ਬਾਣੀ ਕਹਿੰਦੀ।
ਧੰਨ ਹੈ ਬਾਣੀ ਕਹਿੰਦੀ, ਧੰਨ ਹੈ ਬਾਣੀ ਕਹਿੰਦੀ,
ਸੰਤਾਂ ਦੀ ਮਾਤਾ ਨੂੰ ਧੰਨ ਧੰਨ ਹੈ ਬਾਣੀ ਕਹਿੰਦੀ, ਸੰਤਾਂ ਦੀ ਮਾਤਾ ਨੂੰ ਧੰਨ ਧੰਨ ਹੈ ਬਾਣੀ ਕਹਿੰਦੀ।
ਸੰਤਾਂ ਦੀ ਮਾਤਾ ਨੂੰ ਧੰਨ ਹੈ ਬਾਣੀ ਕਹਿੰਦੀ, ਸੰਤਾਂ ਦੀ ਮਾਤਾ ਨੂੰ ਧੰਨ ਹੈ ਬਾਣੀ ਕਹਿੰਦੀ।
ਤਿੰਨ ਧੰਨ ਜਣੇਂਦੀ ਮਾਉ ਆਏ ਸਫਲ ਸੇ। ਮਾਤਾ ਜੀ ਮੈਂ ਤਾਂ ਮੱਥਾ ਟੇਕਿਆ, ਇਹਨਾਂ ਦੀ ਪਵਿੱਤਰ ਕੁੱਖ ਤੋਂ ਉਸਨੇ ਜਨਮ ਲੈਣਾ ਜਿਹਨੇ ਸੰਸਾਰ ਨੂੰ ਤਾਰਨਾ ਹੈ। ਕੀਰਤਨ ਦੀਆਂ ਝੜੀਆਂ ਹੀ ਲਾ ਦੇਣੀਆਂ ਨੇ ਤੇ ਲਾਈਆਂ ਨਾ ਫਿਰ ਸੰਤ ਮਹਾਰਾਜ ਜੀ ਨੇ ਅੱਧੀ ਸਦੀ। ਉੱਨੀ ਸੌ ਪੰਜ ਵਿੱਚ ਜਨਮ ਹੋਇਆ ਸੀ, ਉੱਨੀ ਸੌ ਪਝੱਤਰ ਪਝੱਤਰ ਦੇ ਵਿੱਚ ਸੱਚਖੰਡ। ਤੇ ਕਿੰਨੇ ਸਾਲ ਬਣਦੇ ਆ? ਸੱਤਰ ਬਣਦੇ ਆ ਨਾ ਸਰੀਰਕ ਦੇ। ਸੱਤਰਾਂ ਵਿੱਚੋਂ ਪੰਜਾਹ ਤਾਂ ਕੀਰਤਨੇ ਕਰਤਾ ਮਹਾਰਾਜ ਨੇ। ਜੇ ਇੱਕ ਜਗ੍ਹਾ ਦੀਵਾ ਲਾਉਣਾ ਹੋਵੇ ਨਾ ਲਗਾਤਾਰ, ਤੁਹਾਨੂੰ ਕੋਈ ਕਹਿ ਦੇਵੇ ਵੀ ਭਾਈ ਤੈਂ ਰੋਜ਼ ਦੀਵਾ ਲਾਉਣਾ, ਪਹਿਲੇ ਦਸ ਦਿਨ, ਪੰਦਰਾਂ ਦਿਨ, ਮਹੀਨਾ, ਛੇ ਮਹੀਨੇ ਲਾ ਦੂ, ਫਿਰ ਨਾਗੇ ਪੈਣ ਲੱਗ ਜਾਣਗੇ। ਪਰ ਲਗਾਤਾਰ ਪੰਜਾਹ ਸਾਲ ਗੁਰੂ ਕੇ ਕੀਰਤਨੀਏ ਬਣ ਕੇ ਸੰਗਤ ਦੇ ਵਿੱਚ ਉਹ ਬਚਨ ਮਹਾਂਪੁਰਖਾਂ ਦੇ ਪੂਰੇ ਕਰ ਦੇਣੇ, ਇਹ ਕਿਸੇ ਦੇ ਆਮ ਦੀ ਵਸ ਵਸ ਦੀ ਗੱਲ ਹੈ ਕਿਤੇ? ਐਸੇ ਪੂਰੇ ਮਹਾਂਪੁਰਖ ਤੇ ਦਿਮਾਗ ਖਿਆਲ ਉੱਥੇ ਹੀ ਲੈ ਚੱਲੋ। ਸੰਤ ਮਹਾਰਾਜ ਕਹਿਣ ਲੱਗੇ, ਤੁਲਸੀਦਾਸ ਜੀ ਕਹਿੰਦੇ ਆ, ਤੁਲਸੀ ਇਸ ਸੰਸਾਰ ਮੇਂ ਸਭ ਕੋ ਮਿਲੀਏ ਧਾਏ, ਨਾ ਜਾਣੇ ਕਿਸ ਰੂਪ ਮੇਂ ਨਾਰਾਇਣ ਮਿਲ ਹੈ ਆਏ। ਕੀ ਪਤਾ ਕਿਹੜੇ ਰੂਪ ਦੇ ਵਿੱਚ ਰੱਬ ਮਿਲ ਜੇ।
ਕੀ ਪਤਾ ਕਿੱਥੇ ਸਾਧ ਸੰਗਤ ਜੀ ਕਿਹੜੇ ਰੂਪ ਦੇ ਵਿੱਚ, ਕਿਹੜੀ ਹਾਲਤ ਵਿੱਚ ਪਰਮੇਸ਼ਰ ਤੁਹਾਡੀ ਪਰਖ ਕਰ ਲਵੇ। ਫਿਰ ਕਹਿਣ ਦਾ ਭਾਵ ਸੰਤ ਮਹਾਰਾਜ ਕਹਿਣ ਲੱਗੇ, ਨਰੈਣ ਸਿੰਘ ਜੀ, ਜਿਹੜਾ ਲੰਗਰ ਹੈ ਨਾ ਆਪਣਾ, ਇਹ ਇਹ ਉਹ ਲੰਗਰ ਹੈ ਜਿੱਥੇ ਪੈਂਤੀ ਪੈਂਤੀ ਮਣ ਤਾਂ ਲੂਣ ਲੱਗਦਾ ਰਿਹਾ ਸੀ। ਉਹਨਾਂ ਬਜ਼ੁਰਗਾਂ ਦਾ, ਮਹਾਂਪੁਰਖਾਂ ਦਾ ਲੰਗਰ ਹੈ। ਫਿਰ ਆਪਾਂ ਕਿਉਂ ਢਿੱਲ ਆਉਣ ਦੇਣੀ ਹੈ ਬਾਈ? ਕਿਉਂ ਸਾਧੂ ਭੁੱਖਾ ਮੁੜ ਜੇ ਦਰ ਤੋਂ? ਸ਼੍ਰੀਮਾਨ ਜੀ, ਉਹ ਸਾਧੂ ਤੁਹਾਡੀ ਪਰਖ ਕਰਨ ਵਾਸਤੇ ਆ ਰਿਹਾ ਹੈ, ਤੁਹਾਨੂੰ ਦੇਖਣ ਵਾਸਤੇ ਆ ਰਿਹਾ ਵੀ ਇਹ ਲੰਗਰ ਤਿਆਰ ਰੱਖਦੇ ਆ ਕਿ ਨਹੀਂ। ਫਿਰ ਸਾਧ ਸੰਗਤ ਜੀ, ਉਸ ਤੋਂ ਬਾਅਦ ਸੰਤ ਮਹਾਰਾਜ ਦਾ ਹੁਕਮ ਪ੍ਰਾਪਤ ਕਰਕੇ ਨਾ ਸ਼੍ਰੀਮਾਨ ਜੀ ਨੇ ਜਦੋਂ ਵੀ ਲੰਗਰ ਘਟਦਾ ਦਿਸਣਾ ਤਾਂ ਦਸ ਵੀਹ ਪੱਚੀ ਸ਼ਰੀਰਾਂ ਦਾ ਲੰਗਰ ਹੋਰ ਤਿਆਰ ਕਰ ਦੇਣਾ ਉਸੇ ਸਮੇਂ। ਤੇ ਫੇਰ ਜਦੋਂ ਤੀਸਰੀ ਵਾਰੀ ਦਸ ਬਾਰਾਂ ਦਿਨਾਂ ਬਾਅਦ ਉਹ ਸਾਧੂ ਮਹਾਤਮਾ ਫੇਰ ਆਏ, ਕੁਦਰਤੀ ਉਹਨਾਂ ਨੇ ਆਉਣਾ ਹੀ ਉਦੋਂ ਜਦੋਂ ਸੰਗਤ ਦੇ ਇਕੱਠ ਕਰਕੇ ਲੰਗਰ ਵਿੱਚ ਵਾਧਾ ਹੋ ਜਾਣਾ, ਭਾਵ ਕਿ ਵੱਧ ਜਾਣਾ। ਉਹ ਮਹਾਂਪੁਰਖ ਫੇਰ ਉਸ ਦਿਨ ਆ ਗਏ, ਲੰਗਰ ਫੇਰ ਵੱਧ ਗਿਆ ਸੀ। ਤਾਂ ਸਾਧ ਸੰਗਤ ਜੀ, ਬਾਬਾ ਨਰੈਣ ਸਿੰਘ ਜੀ ਭੱਜ ਕੇ ਲੰਗਰ ਵਿੱਚ ਗਏ, ਸੁੱਕਾ ਆਟਾ ਥਾਲ ਵਿੱਚ ਪਾ ਕੇ ਉੱਤੇ ਗੁੜ ਦੀ ਰੋੜੀ ਰੱਖ ਕੇ ਲਿਆਏ। ਉਹ ਮਹਾਂਪੁਰਖ ਖੜਦੇ ਤਾਂ ਹੈ ਨਹੀਂ ਸੀ। ਰੋਟੀ ਭਾਈ ਅੱਜ ਦੀ ਹੋਵੇ, ਸਬਜ਼ੀ ਭਾਈ ਚਾਹੇ ਕੱਲ੍ਹ ਦੀ ਹੋਵੇ, ਚਾਹ ਹੋਵੇ, ਬੇਹੀ ਹੋਵੇ, ਤਾਜ਼ੀ ਹੋਵੇ, ਇਉਂ ਕਹਿੰਦੇ ਕਹਿੰਦੇ ਤੁਰੇ ਹੀ ਜਾਂਦੇ। ਸ਼੍ਰੀ ਮਾਨ ਜੀ ਨੇ ਪਿੱਛੇ ਭੱਜ ਕੇ ਉਹਨਾਂ ਦੀ ਬਾਲਟੀ ਵਿੱਚ ਉਹ ਆਟਾ ਤੇ ਗੁੜ ਦੀ ਰੋੜੀ ਪਾਤੀ। ਲਓ ਮਹਾਂਪੁਰਖੋ, ਇੰਨੀ ਕੁ ਸੇਵਾ ਪ੍ਰਵਾਨ ਕਰਿਓ। ਮਹਾਰਾਜ ਜੀ, ਅੱਜ ਤੁਹਾਨੂੰ ਭੁੱਖੇ ਢਿੱਡ ਨਹੀਂ ਜਾਣ ਦੇਣਾ। ਕਹਿਣ ਲੱਗੇ ਅੱਛਾ। ਤੇ ਫਿਰ ਕਹਿੰਦੇ ਭੁੱਖੇ ਢਿੱਡ ਨਹੀਂ ਜਾਂਦੇ। ਉਸੇ ਤਰ੍ਹਾਂ ਕੱਚਾ ਆਟਾ ਜਿਹੜਾ ਪਾਇਆ ਸੀ ਨਾ, ਉਹਦੇ ਵਿੱਚ ਪਾਣੀ ਪਾਇਆ, ਗੁੜ ਦੀ ਰੋੜੀ ਵੀ ਵਿੱਚ ਹੀ ਸਿੱਟ ਲਈ। ਉਹ ਬਾਲਟੀ ਦੇ ਵਿੱਚ ਉਸੇ ਤਰ੍ਹਾਂ ਉਂਗਲੀ ਫੇਰ ਕੇ ਘੋਲ ਕੇ ਉੱਥੇ ਹੀ ਖੜ ਕੇ ਪੀ ਗਏ। ਸ਼੍ਰੀਮਾਨ ਜੀ ਵੀ ਹੈਰਾਨ ਹੋ ਗਏ ਵੀ ਸਾਧੂ, ਤੇ ਹੁਣ ਸਾਧੂ ਸਾਧ ਸੰਗਤ ਜੇ ਦੇਖਣੇ ਹੋਣ, ਜ਼ਰੂਰੀ ਤਾਂ ਹੈ ਨਹੀਂ ਵੀ ਸਾਧੂ ਮਹਾਂਪੁਰਖ ਤੁਹਾਨੂੰ ਦੇਖ ਕੇ ਬੋਲਣ ਜਾਂ ਤੁਹਾਡੇ ਨਾਲ ਬਚਨ ਹੀ ਕਰਨ। ਦਸਵੇਂ ਪਾਤਸ਼ਾਹ ਜੀ ਤਾਂ ਇਹ ਬਚਨ ਕਰਦੇ ਨੇ, ਸੰਤ ਸਮੂਹ ਅਨੇਕ ਮੱਤੀ ਕੇ। ਕਹਿੰਦੇ ਜੇ ਸੰਤ ਦੇਖਣੇ ਹੋਣ, ਇੱਕ ਤਰ੍ਹਾਂ ਦੇ ਨਹੀਂ ਹੁੰਦੇ, ਅਨੇਕ ਤਰ੍ਹਾਂ ਦੇ ਹੁੰਦੇ ਆ। ਕੋਈ ਪਤਾ ਨਹੀਂ ਕਿਹੜਾ ਮਹਾਂਪੁਰਖ ਹੈ, ਜ਼ਰੂਰੀ ਥੋੜ੍ਹੀ ਆ ਵੀ ਲਿਬਾਸ ਵਿੱਚ ਹੀ ਹੋਵੇ।
ਕਈ ਵਾਰੀ ਗ੍ਰਸਤੀ ਜਿਹੜੇ ਲੋਕ ਨੇ ਉਹੋ ਜਿਹੇ ਕੱਪੜੇ ਪਾਉਂਦੇ ਆ, ਉਹਨਾਂ ਵਿੱਚ ਵੀ ਸਾਧੂ ਕਈ ਵਾਰੀ ਸੰਗਤ ਵਿੱਚ ਹੀ ਬੈਠੇ ਹੁੰਦੇ ਆ, ਕਈ ਵਾਰੀ ਰਸਤਿਆਂ ਤੇ ਤੁਰੇ ਹੀ ਜਾਂਦੇ ਆ। ਸਾਧ ਸੰਗਤ ਜੀ, ਕੋਈ ਪਛਾਣ ਹੀ ਨਹੀਂ ਹੈ। ਸਾਧੂ ਦੀ ਪਛਾਣ ਕੋਈ ਕੱਪੜਾ ਨਹੀਂ, ਕੋਈ ਉੱਪਰਲਾ ਰੰਗ ਢੰਗ ਨਹੀਂ। ਸਾਧੂ ਕਿਹਨੂੰ ਕਹਿੰਦੇ ਆ ਸਾਧ ਸੰਗਤ ਜੀ? ਸਿਆਣੇ ਮਹਾਂਪੁਰਖਾਂ ਨੇ ਅਰਥ ਕੀਤੇ ਨੇ, ਸੱਸਾ ਉੱਪਰ ਟਿੱਪੀ ਤੇ ਤੱਤਾ, ਇਹ ਕੌਣ ਹੈ? ਸੱਸੇ ਦਾ ਮਤਲਬ ਹੈ ਸੇਵਾ ਕਰਦਾ ਹੋਵੇ, ਜੀਵਨ ਵਿੱਚ ਸੇਵਾ ਕਮਾਈ ਹੋਵੇ। ਜਿਹੜੀ ਉੱਪਰ ਟਿੱਪੀ ਹੈ ਨਾ, ਉਹ ਆਵਾਜ਼ ਦਿੰਦੀ ਹੈ ਨੰਨੇ ਦੀ। ਜਿਹੜੇ ਪੰਜਾਬੀ ਦੇ ਵਿਆਕਰਨ ਜਿਨ੍ਹਾਂ ਨੇ ਪੜ੍ਹੀ ਹੈ ਨਾ, ਉਹਨਾਂ ਨੂੰ ਪਤਾ ਵੀ ਟਿੱਪੀ ਦੇ ਵਿੱਚੋਂ ਨੰਨੇ ਦੀ ਆਵਾਜ਼ ਆਉਂਦੀ ਹੁੰਦੀ ਹੈ, ਜਿਹੜੇ ਮੁਹਾਰਨੀ ਪੜ੍ਹਦੇ ਆ। ਤੇ ਨੰਨੇ ਦਾ ਮਤਲਬ ਹੈ ਨਾਮ ਜਪਦਾ ਹੋਵੇ, ਸੇਵਾ ਕਰਦਾ ਹੋਵੇ, ਨਾਮ ਜਪਦਾ ਹੋਵੇ। ਤੇ ਜਿਹੜਾ ਮਗਰਲਾ ਤੱਤਾ ਨਾ, ਉਹਦਾ ਭਾਵ ਇਹ ਹੈ ਵੀ ਜੀਵਨ ਵਿੱਚ ਤਿਆਗ ਹੋਵੇ, ਲੋਭ ਲਾਲਚ ਨਾ ਹੋਵੇ ਕਿਸੇ ਗੱਲ ਦਾ, ਤਿਆਗ ਹੋਵੇ ਹਰ ਪੱਖੋਂ। ਸੰਤ ਮਹਾਰਾਜ ਜੀ ਗਏ ਸੀ ਨਾ ਬਾਹਰ, ਕਈ ਦਿਨ ਦੀਵਾਨ ਲਾਉਂਦੇ ਰਹੇ। ਬਾਅਦ ਵਿੱਚ ਕਮੇਟੀ ਵਾਲਿਆਂ ਨੇ ਨਾ ਉਹ ਜਿਹੜੇ ਪੌਂਡ ਇਕੱਠੇ ਹੋਏ ਸੀ ਆਪਣੇ ਸੰਤ ਮਹਾਰਾਜ ਦੇ ਅੱਗੇ, ਜਿੱਦਣ ਮਹਾਰਾਜ ਨੇ ਆਉਣਾ ਸੀ ਨਾ, ਉਹ ਸਾਰੇ ਪੌਂਡ ਇਕੱਠੇ ਕਰਕੇ ਮਹਾਰਾਜ ਦੇ ਅੱਗੇ ਧਰਤੇ, ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੇ। ਕਹਿੰਦੇ ਮਹਾਰਾਜ ਜੀ ਹੁਣ ਤੁਸੀਂ ਜਾਣਾ ਇੰਡੀਆ ਨੂੰ? ਕਹਿੰਦੇ ਹਾਂ ਭਾਈ। ਤੇ ਮਹਾਰਾਜ ਜੀ ਆਹ ਮਾਇਆ ਕੀਰਤਨ ਦੀ, ਕਹਿੰਦੇ ਮਹਾਰਾਜ ਜੀ ਇਹ ਇੰਡੀਆ ਨੂੰ ਲੈ ਜਾਓ, ਗੁਰਦੁਆਰਾ ਸਾਹਿਬ ਹੈ ਉੱਥੇ। ਸੰਤ ਮਹਾਰਾਜ ਕਹਿਣ ਲੱਗੇ ਭਾਈ ਜਿਹੜਾ ਇੰਡੀਆ ਗੁਰਦੁਆਰਾ ਸਾਹਿਬ ਬਣਿਆ ਉਹ ਕਿਹਦਾ? ਉਹ ਗੁਰਦੁਆਰਾ ਸਾਹਿਬ ਕਿਸ ਦਾ ਭਾਈ? ਕਹਿਣ ਲੱਗੇ ਮਹਾਰਾਜ ਜੀ ਗੁਰੂ ਨਾਨਕ ਦਾ। ਕਹਿੰਦੇ ਹੁਣ ਜਿੱਥੇ ਆਪਾਂ ਬੈਠੇ ਆ ਇਹ ਕਿਹਦਾ? ਕਹਿੰਦੇ ਮਹਾਰਾਜ ਜੀ ਇਹ ਵੀ ਗੁਰੂ ਨਾਨਕ ਦਾ। ਕਹਿੰਦੇ ਫਿਰ ਗੁਰੂ ਨਾਨਕ ਅੱਡ ਅੱਡ ਥੋੜੀ ਨੇ, ਇੱਕੋ ਹੀ ਹੈ ਗੁਰੂ ਨਾਨਕ। ਜੇ ਇਹ ਵੀ ਗੁਰੂ ਨਾਨਕ ਦਾ, ਉਹ ਵੀ ਗੁਰੂ ਨਾਨਕ ਦਾ, ਫਿਰ ਬਾਬੇ ਨਾਨਕ ਨੂੰ ਫਿਕਰ ਨਹੀਂ। ਕਹਿੰਦੇ ਅਸੀਂ ਨਹੀਂ ਲੈ ਕੇ ਜਾਣੀ ਇਹ ਮਾਇਆ, ਇੱਥੇ ਹੀ ਪਾ ਦਿਓ ਗੋਲਕ ਵਿੱਚ। ਅੱਜ ਵੀ ਇਹੀ ਅਸੂਲ ਹੈ ਸਾਧ ਸੰਗਤ ਜੀ, ਉਗਰਾਹੀ ਤਾਂ ਕਿਸੇ ਪੱਖੋਂ ਕਰਦੇ ਹੀ ਨਹੀਂ।
ਇੱਥੋਂ ਕੀ ਸਮਝ ਆਉਂਦੀ ਹੈ? ਇੱਥੋਂ ਸਮਝ ਆਉਂਦੀ ਹੈ ਵੀ ਉਹ ਤੱਤੇ ਦਾ ਮਤਲਬ ਤਿਆਗ ਆ ਨਾ ਜਿਹੜਾ, ਉਹ ਮਹਾਂਪੁਰਖਾਂ ਦੇ ਜੀਵਨ ਵਿੱਚ ਵੇਖਣ ਨੂੰ ਮਿਲਦਾ ਹੈ। ਸੇਵਾ ਕਰਦਾ ਹੋਵੇ, ਨਾਮ ਜਪਦਾ ਹੋਵੇ ਤੇ ਜੀਵਨ ਵਿੱਚ ਤਿਆਗ ਹੋਵੇ, ਉਹਨੂੰ ਕਹਿੰਦੇ ਆ ਸੰਤ। ਨਹੀਂ ਕਿਸੇ ਲਿਬਾਸ ਦਾ ਨਾਂ ਤਾਂ ਨਹੀਂ ਹੈ।